ਇਹ ਜਿਹੜੇ ਲੋਕ ਤੁਸੀਂ ਦੇਖ ਰਹੇ ਹੋ, ਇਹ ਧਰਤੀ ਤੇ ਆਖਰੀ ਕਬੀਲਾ ਹੈ ਜਿਹੜਾ ਅੱਜ ਵੀ ਸ਼ਿਕਾਰ ਕਰਕੇ ਕੱਚਾ ਮਾਸ ਖਾਂਦਾ ਹੈ ਮੁੱਢਲੇ ਮਨੁੱਖ ਦੇ ਵਾਂਗ। ਇਹ ਉੱਤਰੀ ਅਮਰੀਕਾ ਦੇ ਵਿੱਚ, ਤਾਂਜ਼ਾਨੀਆ ਦੇ ਵਿੱਚ, ਜੰਗਲਾਂ ਦੇ ਵਿੱਚ ਰਹਿਣ ਵਾਲਾ ਕਬੀਲਾ ਹੈ ਔਰ ਇਹਨਾਂ ਦੀ ਗਿਣਤੀ ਲਗਭਗ 1200 ਤੋਂ ਲੈ ਕੇ 1500 ਤੱਕ ਹੈ ਔਰ ਇਹਨਾਂ ਦਾ ਮੁੱਖ ਖਾਣਾ ਸ਼ਿਕਾਰ ਕਰਨਾ ਤੇ ਕੱਚਾ ਮਾਸ ਖਾਣਾ ਹੀ ਹੈ। ਜਦੋਂ ਇਹ ਸ਼ਿਕਾਰ ਕਰਦੇ ਆ ਤਾਂ ਉਹ ਨਿੱਕੇ ਤੋਂ ਲੈ ਕੇ ਵੱਡੇ ਤੱਕ ਹਰੇਕ ਤਰ੍ਹਾਂ ਦੇ ਜੀਵ ਦਾ ਸ਼ਿਕਾਰ ਕਰਦੇ ਆ ਔਰ ਹਰੇਕ ਤਰ੍ਹਾਂ ਦੇ ਜੀਵ ਦਾ ਹਰੇਕ ਅੰਗ ਖਾ ਲੈਂਦੇ ਆ। ਸ਼ਿਕਾਰ ਕਰਨ ਵਾਸਤੇ ਇਹ ਆਪਣੇ ਹੀ ਬਣਾਏ ਹੋਏ ਰਵਾਇਤੀ ਹਥਿਆਰਾਂ ਦੀ ਵਰਤੋਂ ਕਰਦੇ ਆ, ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੇ ਤੀਰ ਤੇ ਭਾਲੇ ਹੁੰਦੇ ਆ। ਉਹ ਪਾਣੀ ਦਾ ਇਹਨਾਂ ਦਾ ਮੁੱਖ ਸੋਮਾ ਮੀਂਹ ਦਾ ਪਾਣੀ ਹੈ ਔਰ ਜਦੋਂ ਫਿਰ ਸੋਕੇ ਦਾ ਟਾਈਮ ਹੁੰਦਾ ਤਾਂ ਫਿਰ ਇੱਕ ਦਰਖਤ ਹੁੰਦਾ ਉਸ ਜੰਗਲ ਦੇ ਵਿੱਚ, ਜਿਹਨੂੰ ਬਾਬੁਲ ਦਾ ਦਰਖਤ ਕਹਿੰਦੇ ਆ, ਜਿਹੜਾ ਕਿ ਇਹਨਾਂ ਲਈ ਵਰਦਾਨ ਸਿੱਧ ਹੁੰਦਾ ਏ। ਤੇ ਜਦੋਂ ਬਾਰਿਸ਼ ਆਉਂਦੀ ਆ, ਉਹ ਤਕਰੀਬਨ ਆਪਦੇ ਵਿੱਚ 1 ਲੱਖ ਲੀਟਰ ਤੱਕ ਪਾਣੀ ਜਮ੍ਹਾਂ ਕਰਨ ਦੀ ਸਮਰੱਥਾ ਰੱਖਦਾ ਏ। ਤੇ ਜਦੋਂ ਉਹ ਦਰਖਤ ਸੁੱਕ ਜਾਂਦਾ ਏ ਤੇ ਉਹਦੇ ਵਿੱਚ ਹੀ ਆਪਦਾ ਘਰ ਵੀ ਬਣਾ ਲੈਂਦੇ ਆ। ਜਿੱਥੋਂ ਤੱਕ ਇਹਨਾਂ ਦੇ ਮਕਾਨਾਂ ਦੀ ਗੱਲ ਕਰੀਏ ਤਾਂ ਬਿਲਕੁਲ ਮੁੱਢਲੇ ਮਨੁੱਖ ਵਾਂਗ ਇਹ ਘਾਹ ਫੂਸ ਜਾਂ ਡੰਡਿਆਂ ਦੇ ਛੋਟੇ-ਮੋਟੇ ਝੋਪੜੀਆਂ ਬਣਾ ਬਣਾ ਕੇ ਘਰ ਜਿਹੜੇ ਆ ਉਹਨਾਂ ਦੇ ਵਿੱਚ ਰਹਿੰਦੇ ਆ, ਜਾਂ ਇਹ ਗੁਫਾਵਾਂ ਦੇ ਵਿੱਚ।